ਜੀ ਡਾਕਟਰ ਸਾਹਿਬ, ਜਿਹੜੀ ਅਸੀਂ ਈਮੇਲ ਪੜ੍ਹਨ ਜਾ ਰਹੇ ਹਾਂ ਉਹ ਆਈ ਹੈ ਪਰਮਜੀਤ Singh ਜੀ ਦੀ ਵਰਜੀਨੀਆ ਤੋਂ। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਸਾਹਿਬ ਅਤੇ ਸਮੁੱਚੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਦੁਖੀ ਮਨ ਦੇ ਨਾਲ ਇਹ ਚਿੱਠੀ ਲਿਖ ਰਿਹਾ ਹਾਂ। ਅੱਜ ਫਿਰ ਪੰਜਾਬ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਅੰਗ ਫਾੜ ਕੇ ਗਲੀਆਂ ਵਿੱਚ ਖਿਲਾਰੇ ਗਏ ਹਨ। ਇਹ ਘਟਨਾ ਪਿੰਡ ਬਰਗਾੜੀ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਮਹਿਣਾ ਪਿੰਡ ਵਿੱਚ ਹੋਈ। ਆਲੇ ਦੁਆਲੇ ਦੇ ਪਿੰਡਾਂ ਵਿੱਚ ਇੱਕ ਸਹਿਮ ਜਿਹਾ ਪੈ ਗਿਆ ਹੈ। ਇਹ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਗੱਲ ਤਾਂ ਸਾਫ਼ ਹੈ ਕਿ ਇਹ ਵਾਰਦਾਤਾਂ ਪ੍ਰਸ਼ਾਸਨ ਦੀ ਮਦਦ ਤੋਂ ਬਿਨਾਂ ਮੁਮਕਿਨ ਨਹੀਂ। ਮੈਂ ਸਮਝਦਾ ਹਾਂ ਕਿ ਸਿੱਖਾਂ ਨੂੰ ਪਿੰਡ ਵਿੱਚ ਠੀਕਰੀ ਪਹਿਰੇ ਸ਼ੁਰੂ ਕਰਨੇ ਚਾਹੀਦੇ ਨੇ, ਜੋ ਕਿ ਕਾਲੇ ਕੱਛੇ ਵਾਲਿਆਂ ਦੇ ਟਾਈਮ ਤੇ ਲੋਕਾਂ ਨੇ ਸ਼ੁਰੂ ਕੀਤੇ ਸੀ ਤੇ ਕਾਮਯਾਬ ਵੀ ਹੋਏ ਸੀ। ਦੂਸਰਾ ਸੁਝਾਅ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਅਵੈਧ ਵਿਕਰੀ ਤੇ ਤੁਰੰਤ ਪਾਬੰਦੀ ਹੋਣੀ ਚਾਹੀਦੀ ਹੈ ਤੇ ਇਸ ਗੱਲ ਨੂੰ ਸਿੱਖਾਂ ਵੱਲੋਂ ਆਪ ਹੀ ਯਕੀਨੀ ਬਣਾਉਣਾ ਚਾਹੀਦਾ ਹੈ। ਹਰ ਪਿੰਡ ਤੇ ਸ਼ਹਿਰ ਵਿੱਚ ਸਤਕਾਰ ਕਮੇਟੀਆਂ ਵਾਂਗ ਕਈ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇ। ਬਾਕੀ ਇਸ ਚਿੱਟੀ ਸੁੰਡੀ ਤੋਂ ਸਿੱਖ ਸੰਗਤਾਂ ਨੂੰ ਸਾਵਧਾਨ ਰਹਿਣਾ ਪਵੇਗਾ। ਇਹਨਾਂ ਨੇ ਬਾਣੀ ਦੀ ਹੋ ਰਹੀ ਬੇਅਦਬੀ ਦੇ ਨਾਂ ਤੇ ਪਿੰਡਾਂ ਵਿੱਚ ਲੁੱਟ ਸ਼ੁਰੂ ਕਰ ਦਿੱਤੀ ਹੈ। ਧੱਕੋ ਜੋਰੀ ਲੋਕਾਂ ਨੂੰ ਅਖੰਡ ਪਾਠ ਕਰਵਾਉਣ ਲਈ ਜ਼ੋਰ ਦੇ ਰਹੇ ਨੇ। ਅੰਤ ਵਿੱਚ ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਨੂੰ ਉਹਨਾਂ ਰਾਜਸੀ ਜਾਂ ਧਾਰਮਿਕ ਆਗੂਆਂ ਆਗੂਆਂ ਦੀ ਪਹਿਚਾਣ ਬਹੁਤ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਸਿੱਖ ਸੰਘਰਸ਼ ਨੂੰ ਹਮੇਸ਼ਾ ਦੀ ਢਾਲ ਲਾਈ ਹੈ ਤੇ ਬਾਰ-ਬਾਰ ਲਾਈ ਹੈ। ਭੁੱਲ ਚੁੱਕ ਦੀ ਖਿਮਾ। ਜੀ ਡਾਕਟਰ ਸਾਹਿਬ।
ਵੀਰ ਪਰਮਜੀਤ Singh ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਵਰਜੀਨੀਆ ਤੋਂ ਲਿਖਿਆ ਔਰ ਉਹਨਾਂ ਨੇ ਇਸ ਘਟਨਾ ਨੂੰ, ਜਿਹੜੀ ਕਿ ਮੈਂ ਪਹਿਲਾਂ ਵੀ ਓਪਨਿੰਗ 'ਚ ਮੈਂਸ਼ਨ ਕੀਤੀ ਸੀ ਕਿ ਪਿੰਡ ਮੱਲ ਹੈ ਮੋਗਾ ਦਾ ਡਿਸਟ੍ਰਿਕਟ ਦਾ, ਔਰ ਇਹ ਬਰਗਾੜੀ ਜਿੱਥੇ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਗਏ ਗੁਰਦੁਆਰੇ ਦੇ ਬਾਹਰ ਗਲੀਆਂ ਦੇ ਵਿੱਚ, ਐਗਜ਼ੈਕਟਲੀ ਉਹੀ ਪੈਟਰਨ ਅੱਠ ਕਿਲੋਮੀਟਰ ਦੂਰ ਇਸ ਪਿੰਡ ਮੱਲ ਦੇ ਵਿੱਚ ਦੁਹਰਾਇਆ ਗਿਆ।
ਜੀ।
ਔਰ ਇਸ ਬਾਰੇ ਜਿਉਂ ਹੀ ਅੰਮ੍ਰਿਤ ਵੇਲੇ ਪਤਾ ਲੱਗਾ, ਜਿਹੜੇ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ ਆਉਂਦੇ ਨੇ ਲੋਕ, ਸਾਰਾ ਪਿੰਡ ਇਲਾਕਾ ਇਕੱਠਾ ਹੋਇਆ ਔਰ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ ਸੂਚਿਤ ਕੀਤਾ, ਜ਼ਿਲ੍ਹਾ ਅਧਿਕਾਰੀ ਵਗੈਰਾ ਆਏ। ਹੁਣ ਜਿਹੜਾ ਸਵਾਲ ਪੈਦਾ ਹੁੰਦਾ, ਹਾਲਾਂ ਉਹਨਾਂ ਨੇ ਬੜੇ ਕ੍ਰੀਏਟਿਵ ਸੁਝਾਅ ਦਿੱਤੇ ਨੇ ਕਿ ਤੁਸੀਂ ਠੀਕਰੀ ਪਹਿਰਾ ਪਿੰਡਾਂ ਦੇ ਵਿੱਚ ਹੋਏ ਤਾਂ ਕਿ ਪਤਾ ਲੱਗੇ ਕੀ ਹੈ, ਔਰ ਦੂਜਾ ਉਹਨਾਂ ਨੇ ਕਿਹਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਰੂਪਾਂ ਦੀ ਜਿਹੜੀ ਅਵੈਧ ਵਿਕਰੀ ਹੈ ਕਿ ਜੇ ਉਹਦੇ ਤੇ ਕੋਈ ਚੈੱਕ ਹੋਏ ਤੇ ਇਸ ਦੇ ਵਿੱਚ ਮਦਦ ਮਿਲੇਗੀ, ਔਰ ਇਹਦੇ ਲਈ ਉਹਨਾਂ ਨੇ ਸਤਿਕਾਰ ਕਮੇਟੀਆਂ ਦੀ ਗੱਲ ਵੀ ਕੀਤੀ।
ਜੀ
ਔਰ ਫਿਰ ਉਹਨਾਂ ਨੇ ਜਿਹੜਾ ਜਿਨ੍ਹਾਂ ਨੂੰ ਅਕਸਰ ਜਿਹੜੇ ਰਿਫਾਰਮਰ ਮਾਈਂਡਡ ਨੇ ਉਹ ਸਾਧ ਲਾਣਾ ਕਹਿੰਦੇ ਨੇ, ਚਿੱਟੇ ਕੱਪੜੇ ਪਾਉਂਦੇ ਨੇ, ਚਿੱਟੇ ਚੋਲੇ ਹੁੰਦੇ ਨੇ, ਚਿੱਟੀ ਸੁੰਡੀ ਹੈ, ਸੁੰਡੀ ਜਿਹੜੀ ਹੈ ਜਿਵੇਂ ਖਾਂਦੀ ਹੈ ਫਸਲਾਂ ਨੂੰ, ਕ੍ਰੌਪ ਨੂੰ ਡਿਸਟਰੋਏ ਕਰਦੀ ਹੈ।
ਜੀ
ਔਰ ਉਹਨਾਂ ਨੇ ਇਹ ਕਿਹਾ ਵੀ ਉਹ ਹੁਣ ਲੋਕਾਂ ਨੂੰ ਜ਼ਬਰਦਸਤੀ ਜਿਹੜਾ ਕਿ ਅਖੰਡ ਪਾਠ ਕਰਾਓ ਜਾਂ ਦਿਸ। ਚਲੋ ਮੈਂ ਇਸ ਪਾਸੇ ਵੱਲ ਨਹੀਂ ਜਾਂਦਾ, ਮੈਂ ਇਹ ਸਮਝਦਾ ਵੀ ਇਹ ਜਿਹੜਾ ਇੱਕ ਪੈਟਰਨ ਹੈ। ਹੁਣ ਗੱਲ ਬੇਸ਼ੱਕ ਹੋਰ ਵੀ ਕੁਝ ਵੀਰਾਂ ਨੇ ਲਿਖਿਆ ਸੀ ਕਿ ਜੀ ਗਿਣਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪੇ ਜਾਣ, ਉਹਨਾਂ ਤੇ ਪੂਰਾ ਚੈੱਕ ਹੋਏ ਕਿਹਨੂੰ ਦਿੱਤਾ। ਪਰ ਜਿਵੇਂ ਜਿਹੜਾ ਵਾਕਿਆ ਕਲਾਨੌਰ ਦੇ ਵਿੱਚ ਹੋਇਆ ਦੋ ਤਿੰਨ ਚਾਰ ਦਿਨ ਪਹਿਲਾਂ ਹੀ, ਕਿ ਵੀ ਉੱਥੇ ਪੰਜ ਗ੍ਰੰਥੀ ਉਸ ਦੇ ਅੰਗ ਜਿਹੜੇ ਨੇ ਉਹ ਫੈਲਾ ਦਿੱਤੇ, ਕਿਸੇ ਥਾਂ ਤੇ ਜਪਜੀ ਸਾਹਿਬ ਦੇ ਗੁਟਕੇ ਦਾ ਹੀ ਜਾਂ ਉਹਨਾਂ ਦਾ ਕਵਰ ਸੁੱਟਿਆ ਗਿਆ ਜਾਂ ਕੋਈ ਹੋਰ ਚੀਜ਼ਾਂ ਨੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਕੌਣ ਹੈ ਕਰ ਰਿਹਾ, ਇਹਦੇ ਪਿੱਛੇ ਕੌਣ ਹੈ ਔਰ ਕੀ ਕਾਰਨ ਹੈ ਕਿ ਜਿਹੜਾ ਐਡਮਿਨਿਸਟ੍ਰੇਸ਼ਨ ਬਾਦਲਾਂ ਦਾ ਜਾਂ ਉਸ ਤੋਂ ਪਹਿਲਾਂ ਕੰਗ ਹਕੂਮਤਾਂ ਦਾ ਪਿੰਡ ਪਿੰਡ 'ਚ ਸੂੰਘ ਸੂੰਘ ਕੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਦਾ ਰਿਹਾ, ਕਿਹਦੇ ਘਰ ਕਿਹਨੇ ਰੋਟੀ ਖਾਧੀ ਹੈ ਇਸ ਤੇ ਵੀ ਖਬਰ ਹੁੰਦੀ ਸੀ। ਕੀ ਕਾਰਨ ਹੈ ਕਿ ਜੇ ਬਰਗਾੜੀ ਦੇ ਵਿੱਚ ਇੰਨਾ ਵੱਡਾ ਕਾਂਡ ਹੋਇਆ, ਜਾ ਕੇ ਗੋਲੀ ਚੱਲੀ ਔਰ ਦੂਜਾ ਹੋਇਆ, ਤੇ ਉਸ ਤੋਂ ਅੱਠ ਕਿਲੋਮੀਟਰ ਦੂਰ ਇਹ ਵਾਕਿਆ ਹੁੰਦਾ ਹੈ, ਕਿੱਥੇ ਹੈ ਸੁਰੱਖਿਆ?
ਜੀ ਜੀ ਬਿਲਕੁਲ।
ਇਹ ਕੰਮ ਤੁਸੀਂ ਹਰ ਗੁਰਦੁਆਰੇ ਨੂੰ ਠੀਕਰੀ ਪਹਿਰਾ ਵੀ ਲਾ ਲੋਗੇ, ਤੁਸੀਂ ਡਿਫੈਂਡ ਨਹੀਂ ਕਰ ਸਕਦੇ। ਔਰ ਕੋਈ ਵੀ ਕਿਤੋਂ ਲੈ ਕੇ ਕੋਈ ਲਿਟਰੇਚਰ, ਕੋਈ ਆ ਜਿਸ ਖਬਰ ਨੂੰ ਦਬਦਬਾਈ ਗਏ ਕਿ ਬਠਿੰਡੇ 'ਚ ਕਿਵੇਂ ਕਬਾੜੀਏ ਦੇ ਕੋਲੋਂ ਕਿੰਨੇ ਬੈਗ ਜਿਹੜੇ ਨੇ ਲਿਟਰੇਚਰ ਪੰਜਾਬੀ ਦੇ, ਜਿਹਦੇ 'ਚ ਬਹੁਤ ਸਾਰੇ ਗੁਟਕੇ ਔਰ ਦੂਜੇ ਹੀ ਹੋਣਗੇ। ਸੋ ਇਹ ਕੌਣ ਹੈ ਇਸ ਸਾਰੇ ਨੂੰ ਕਰ ਰਿਹਾ? ਔਰ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਇਸ ਕਿਸਮ ਦਾ ਵਾਕਿਆ ਜਿਹੜੀਆਂ ਏਜੰਸੀਆਂ ਆਰ ਐਸ ਐਸ ਔਰ ਜਿਹਨਾਂ ਨੂੰ ਇਹ ਸੂਟ ਕਰਦਾ ਕਰ ਰਹੇ ਨੇ, ਇਹ ਬਾਹਰਲੇ ਦੇਸ਼ਾਂ 'ਚ ਵੀ ਕਰ ਸਕਦੇ ਨੇ। ਤੁਸੀਂ ਆਪਣੇ ਗੁਰਦੁਆਰੇ ਜਾਂਦੇ ਹੋ, ਗੁਰਦੁਆਰੇ ਦੇ ਬਾਹਰ ਪਿਆ ਉਹ ਸਾਰਾ ਧਿਆਨ ਡਾਈਵਰਟ।
ਜੀ ਬਿਲਕੁਲ।
ਪਰ ਔਰ ਮੈਂ ਜਿਹੜਾ ਪੈਟਰਨ ਦੇਖਦਾ ਕਿ ਗੱਲ ਸ਼ੁਰੂ ਹੋਈ ਸੌਦਾ ਸਾਧ ਦੇ, ਹੁਣ ਬੀੜ ਪਹਿਲੀ ਜੂਨ ਨੂੰ ਚੋਰੀ ਹੁੰਦੀ ਹੈ, ਉਸ ਦੇ ਉੱਤੇ ਕੋਈ ਕਾਰਵਾਈ ਨਹੀਂ। ਸਗੋਂ ਅੱਜ ਇੱਕ ਸਟੋਰੀ ਹੈ ਕਿ ਕਿਵੇਂ ਜਿਨ੍ਹਾਂ ਪਿੰਡ ਵਾਲਿਆਂ ਨੇ ਵੀਹ ਇੱਕੀ ਬੰਦਿਆਂ ਨੇ ਸਭ ਤੋਂ ਪਹਿਲਾਂ ਜਾ ਕੇ ਪੁਲਿਸ ਐਡਮਿਨਿਸਟ੍ਰੇਸ਼ਨ ਕੋਲ ਰਿਪੋਰਟ ਕਰਵਾਈ, ਉਹਨਾਂ ਨੇ ਪੰਜ ਛੇ ਬੰਦਿਆਂ ਦੀ ਲਿਸਟ ਵੀ ਦਿੱਤੀ ਕਿ ਪਿੰਡ 'ਚ ਇਹ ਸ਼ੱਕੀ ਨੇ, ਉਹਨਾਂ ਨੂੰ ਹੀ ਰਿਪੋਰਟ ਕਰਵਾਉਣ ਵਾਲਿਆਂ ਨੂੰ ਹੀ ਜਿਹੜਾ ਉਹ ਦੋਸ਼ੀ ਬਣਾ ਲਿਆ ਉਹਨਾਂ ਨੇ ਔਰ ਉਹਨਾਂ ਦੀ ਹਰਾਸਮੈਂਟ ਮਹੀਨਾ ਮਹੀਨਾ ਜੇਲ੍ਹ 'ਚ ਰੱਖਿਆ। ਹੁਣ ਸੌਦਾ ਸਾਹਿਬ ਦਾ ਮੁਆਫੀਨਾਮਾ ਆਉਂਦਾ ਔਰ ਮੁਆਫੀਨਾਮੇ ਦੇ ਉੱਤੇ ਕੌਮ ਭੜਕਦੀ ਹੈ ਔਰ ਜਿਸ ਤਰੀਕੇ ਨਾਲ ਫਿਰ ਇੱਕਦਮ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਪੈਟਰਨ ਸ਼ੁਰੂ ਹੋ ਗਿਆ, ਉਹਦੇ ਥੱਲੇ ਮਾਫੀਨਾਮਾ, ਸੌਦਾ ਸਾਧ, ਉਹ ਸਾਰੇ ਪਿੱਛੇ ਚਲੇ ਗਏ।
ਜੀ,
ਫਿਰ ਜਦੋਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਆਇਆ, ਫਿਰ ਮੰਗ ਆ ਗਈ ਸਰਬੱਤ ਖਾਲਸਾ ਦੀ, ਸਰਬੱਤ ਖਾਲਸਾ ਰੱਖਿਆ ਗਿਆ ਕਿ ਇਹਨਾਂ ਨੂੰ ਕੱਢੋ।
ਜੀ ਜੀ
ਹੁਣ ਤੁਸੀਂ ਦੇਖੋਗੇ ਵੀ ਅੱਜ ਕੱਲ੍ਹ ਅਖਬਾਰਾਂ ਇਸੇ ਤੇ ਹੀ ਭਰੀਆਂ ਹੋਈਆਂ ਨੇ, ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ, ਹੋਏ ਕਿੱਦਾਂ ਹੋਏ। ਔਰ ਅੱਜ ਸੁਖਬੀਰ ਬਾਦਲ ਔਰ ਦੂਜਾ ਲਾਣਾ ਸਾਰਾ ਬਾਹਰ ਨਿਕਲਿਆ, ਉਹਨੇ ਤਿੰਨ ਸੰਤਾਂ ਨੂੰ, ਸੰਤ ਸੇਵਾ Singh ਰਾਮਪੁਰ ਖੇੜਾ, ਉਹਨਾਂ ਦੇ ਨਾਲ ਜਾ ਕੇ ਦੋ ਘੰਟੇ ਮੁਲਾਕਾਤ ਉਹਨਾਂ ਦੇ ਡੇਰੇ 'ਚ ਕੀਤੀ, ਨਿਹਾਲ Singh ਹਰੀਆਂ ਬੇਲਾਂ ਉਹਦੇ ਨਾਲ ਦੋ ਘੰਟੇ ਉਹਦੇ ਨਾਲ ਮੁਲਾਕਾਤ ਕੀਤੀ, ਹਰਨਾਮ Singh ਧੁੰਮਾ ਉਹਦੇ ਨਾਲ ਗੁਰਦਰਸ਼ਨ ਪ੍ਰਕਾਸ਼ ਕੀਤੀ।
ਜੀ।
ਹੁਣ ਇਹ ਕੀ ਕਰ ਰਹੇ ਨੇ? ਇੱਕ ਪਾਸੇ ਮੱਕੜ ਨੇ ਕਹਿ ਦਿੱਤਾ, ਮਕਾਰ ਨੇ ਕਹਿ ਦਿੱਤਾ ਕਿ ਜੀ ਨਹੀਂ, ਅਸੀਂ ਬਿਲਕੁਲ ਨਹੀਂ ਬਦਲਣੇ, ਜਥੇਦਾਰ ਉਹੀ ਹੋਣਗੇ। ਜਥੇਦਾਰ ਵੀ ਅਕਾਲ ਤਖਤ ਦਾ ਮੁਕਤਸਰ ਪਹੁੰਚ ਗਿਆ, ਜੇ ਲੁਕ ਛਿਪ ਕੇ ਹੀ ਪਹੁੰਚਦੇ ਨੇ, ਔਰ ਇਹ ਦੱਸ ਰਹੇ ਨੇ ਕਿ ਜੀ ਸਾਨੂੰ ਕੋਈ ਪਰਵਾਹ ਨਹੀਂ। ਉਧਰੋਂ ਸੁਖਬੀਰ ਬਾਦਲ ਜਿਹੜਾ ਉਹ ਸੁੱਟ ਰਿਹਾ, ਫੁੱਲੀਆਂ ਪਾ ਰਿਹਾ, ਪਤਾ ਨਹੀਂ ਕਿਹਨੂੰ ਜਥੇਦਾਰ ਦਾ ਅਕਾਲ ਤਖਤ ਦਾ ਬਣਾਉਣਾ ਚਾਹੁੰਦਾ ਹੋਣਾ, ਕਿ ਉਹਨੂੰ ਲਾਹ ਤਾਂ ਦੇਣੇ ਨੇ। ਇੱਕ ਪਾਸੇ ਇਹ ਸਟੋਰੀ ਆ ਗਈ ਜੀ, ਜਿਉਂ ਹੀ ਦਸ ਨਵੰਬਰ ਦਾ ਸਰਬੱਤ ਖਾਲਸੇ ਦਾ ਫੈਸਲਾ ਉਹਨੂੰ ਉਡੀਕ ਰਹੇ ਨੇ, ਉਹਦੇ ਤੋਂ ਬਾਅਦ ਹੋਏਗਾ। ਇਹ ਵੀ ਪ੍ਰਭਾਵ ਦੇ ਦਿੱਤਾ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਸਰਬੱਤ ਖਾਲਸਾ ਅਸੀਂ ਰੋਕਾਂਗੇ ਨਹੀਂ।
ਜੀ।
ਹੋ ਸਕਦਾ ਇਹ ਇੱਕ ਸਟ੍ਰੈਟਜੀ ਹੋਏ ਕਿ ਵੀ ਉਹਨਾਂ ਨੂੰ ਗਾਰਡ ਆਫ ਕਰ ਦਿਓ, ਇਵੈਂਚੁਅਲੀ ਚੱਕ ਲੈਣ ਬੰਦੇ। ਹੁਣ ਇਧਰੋਂ ਦਲ ਖਾਲਸਾ ਨੇ ਕਿਹਾ ਜੀ ਅਸੀਂ ਮੈਸੇਜ ਦੇਣ ਨਹੀਂ ਦਿਆਂਗੇ ਜਥੇਦਾਰ ਨੂੰ ਦੀਵਾਲੀ ਦੇ ਉੱਤੇ, ਬੰਦੀ ਛੋੜ ਤੇ ਜਿਹੜਾ ਉਹਨਾਂ ਨੇ ਕਿਹਾ ਦਿਆਂਗੇ। ਸੋ ਕੁੱਲ ਇਸ਼ੂ ਹੁਣ ਈਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵੀ ਅਸੀਂ ਦੇਖੀਏ ਵੀ ਉਹ ਘਟਨਾਵਾਂ ਬਰਾਬਰ ਚੱਲ ਰਹੀਆਂ, ਪਰ ਇਸ਼ੂ ਜਿਹੜਾ ਸਿੱਖਾਂ ਦੇ ਇਸ ਵੇਲੇ ਤਿੰਨ ਧਿਰਾਂ ਬਣ ਕੇ ਸਾਹਮਣੇ ਸ਼ੁਰੂ ਹੋ ਗਏ।
ਜੀ।
ਜਿਵੇਂ ਅੱਠ ਮਤੇ ਉਹਨਾਂ ਨੇ ਬਰਗਾੜੀ 'ਚ ਕੀਤੇ, ਉਹਨਾਂ 'ਚ ਕੁਝ ਨਹੀਂ ਸੀ ਨਿਕਲਣਾ, ਕਾਲੀਆਂ ਝੰਡੀਆਂ ਲੈ ਲਓ, ਅੱਗੇ ਖਲੋ ਜਾਓ, ਪਿੱਛੇ ਖਲੋ ਜਾਓ, ਉਹ ਪਾਰਟ ਵੀ ਹੋ ਗਿਆ। ਉਹਨਾਂ ਨੇ ਜਿਹੜੇ ਦੋ ਭਰਾ ਸੀ ਰੁਪਿੰਦਰ Singh, ਜਸਵਿੰਦਰ Singh ਛੱਡ ਤੇ ਫੂਕ ਨਿਕਲ ਗਏ।
ਜੀ।
ਹੁਣ ਜੇ ਦਸ ਨਵੰਬਰ ਦੇ ਸਰਬੱਤ ਖਾਲਸਾ ਤੋਂ ਪਹਿਲਾਂ ਹੀ ਤਿੰਨ ਗ੍ਰੰਥੀ ਬਦਲ ਕੇ ਨਵੇਂ ਲਾ ਦਿੰਦੇ ਨੇ ਤਿੰਨ, ਕਹਿੰਦੇ ਜੀ ਅਸੀਂ ਵੀ ਸਰਬੱਤ ਖਾਲਸਾ ਨੂੰ ਦੇਖਾਂਗੇ, ਅਗਲੇ ਤੱਕ ਪਹੁੰਚੇ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਵੀ ਇਹ ਇਸ ਕਿਸਮ ਦੀ ਪਲੈਨਡ ਗੇਮ, ਜਿਵੇਂ ਜੇ ਅਸੀਂ ਗਊ ਮਾਸ ਦੇ ਹਵਾਲੇ ਨਾਲ ਦੇਖੀਏ, ਗੁਜਰਾਤ 'ਚ ਮੁਸਲਮਾਨਾਂ ਦੇ ਕਤਲੇਆਮ ਤੋਂ ਸ਼ੁਰੂ ਕਰਕੇ ਦੇਖੀਏ, ਤੇ ਇਹ ਆਰ ਐਸ ਐਸ ਤੋਂ ਬਿਨਾਂ ਔਰ ਉਹਨਾਂ ਦੀਆਂ ਇੰਟੈਲੀਜੈਂਸ ਏਜੰਸੀਆਂ ਦੇ ਨੈਟਵਰਕ ਤੋਂ ਬਿਨਾਂ ਕਿਸੇ ਹੋਰ ਦਾ ਕਾਰਾ ਨਹੀਂ ਹੈ।
ਜੀ।
ਸੋ ਵੀਰ ਪਰਮਜੀਤ Singh ਜੀ ਦੇ ਸੁਝਾਵਾਂ ਦਾ ਸ਼ੁਕਰੀਆ, ਪਰ ਮੈਂ ਸਮਝਦਾ ਵੀ ਗੱਲ ਇਸ ਤੋਂ ਵੀ ਬਿਯੋਂਡ ਹੈ ਔਰ ਇਹਨੂੰ ਇਸੇ ਸਪਿਰਿਟ 'ਚ ਲੈਣਾ ਚਾਹੀਦਾ ਹੈ ਕਿ ਵੀ ਇਹ ਗੱਲ ਰੁਕੇਗੀ ਨਹੀਂ। ਉਹਨਾਂ ਦਾ ਏਜੰਡਾ ਹੈ, ਬਿਹਾਰ ਚੋਣਾਂ ਦਾ ਲਾਸਟ ਚਰਨ ਖਤਮ ਹੋਇਆ, ਉਸ ਤੋਂ ਬਾਅਦ ਨਤੀਜੇ ਕੀ ਹੁੰਦੇ ਨੇ, ਪੰਜਾਬ ਵਾਲੇ ਫਿਰ ਮੂਵ ਕਰਨਗੇ ਫੁੱਲ ਫਲੈਜਡ, ਔਰ ਉਸ ਦੇ ਲਈ ਉਹਨਾਂ ਨੇ ਆਲਰੇਡੀ ਗਰਾਊਂਡ ਤਿਆਰ ਕਰ ਲਈ ਹੈ।
ਜੀ।
ਸੁਖਬੀਰ ਪਿਓ ਇਹਦਾ, ਸੁਖਬੀਰ ਦਾ ਹੁਣ ਆ ਕੇ ਉਹ ਵੀ ਬੈਠਾ ਹੈ, ਕਮਾਂਡ ਹੁਣ ਉਹਦੇ ਹੱਥ 'ਚ ਹੈ ਵੀ ਕਿਹਨੂੰ ਕਿੱਥੇ ਖਰੀਦੋ ਫਰੋਖਤ ਕਰਨਾ ਹੈ, ਕਿਹਨੂੰ ਕਿਹਦੀ ਫਾਈਲ ਦਿਖਾ ਕੇ ਡਰਾਉਣਾ ਹੈ। ਸਾਧ ਬਾਬੇ ਤਾਂ ਬਹੁਤ ਸਾਰੇ ਜਿਹਨੂੰ ਮਰਜ਼ੀ ਹੈ ਜਿਵੇਂ ਹੈਂਡਲ ਕਰਦੇ ਹੀ ਰਹੇ ਨੇ ਪਹਿਲਾਂ ਵੀ, ਪਰ ਇਹ ਜਿਹੜੀਆਂ ਮੁੱਖ ਧਿਰਾਂ ਵੀ ਨੇ ਉਹਨਾਂ ਨੂੰ, ਔਰ ਮੈਂ ਇਹਦੇ 'ਚ ਫਿਰ ਇਹੀ ਕਹਿਣਾ ਚਾਹਾਂਗਾ, ਉੱਥੇ ਯੂਬਾ ਸਿਟੀ ਦੀ ਮੈਂ ਆਪਣੀ ਪ੍ਰੈਜੈਂਟੇਸ਼ਨ 'ਚ ਵੀ ਕਿਹਾ ਕਿ ਕੁਝ ਮੌਕੇ ਕੌਮਾਂ ਦੇ ਲਈ ਜੀਵਨ ਮੌਤ ਦੇ ਹੁੰਦੇ ਨੇ।
ਜੀ।
ਉਹਦੇ ਚੋਂ ਜੇ ਅਸੀਂ ਕੋਈ ਪੋਜ਼ਿਟਿਵ ਕ੍ਰੀਏਟਿਵ ਉਸ ਐਨਰਜੀ ਨੂੰ ਜਿਹੜੀ ਇਸ ਵੇਲੇ ਇਹਨਾਂ ਦਾ ਪ੍ਰੋਟੈਸਟ ਜਾਂ ਗੁਰੂ ਦੇ ਪਿਆਰ ਲਈ ਉੱਭਰੀ ਹੈ, ਜੇ ਅਸੀਂ ਪੋਲੀਟੀਕਲ ਚੈਨਲ ਦੇ ਵਿੱਚ ਨਹੀਂ ਬਦਲ ਸਕੇ ਤੇ ਫਿਰ ਅਸੀਂ ਇਹ ਮੌਕਾ ਵੀ ਹੱਥੋਂ ਗਵਾਇਆ ਹੋਏਗਾ। ਔਰ ਫਿਰ ਆਲਰੇਡੀ ਸਾਰੇ ਬੈਠੇ ਨੇ ਆਪੋ ਆਪਣੀ ਦੌੜ ਦੇ ਵਿੱਚ, ਆਮ ਆਦਮੀ ਪਾਰਟੀ ਵਾਲੇ ਇੱਥੇ ਵੀ ਫਲੋਟ ਵੀ ਸੀ ਉਹਨਾਂ ਦਾ, ਔਰ ਹੁਣ ਉਹ ਸੌਦਾ ਵੇਚ ਰਹੇ ਨੇ ਜੀ, ਦੇਖੋ ਕਿਸੇ ਨੇ ਪੈਸੇ ਨਹੀਂ ਸੀ ਦਿੱਤੇ, ਅਰਵਿੰਦ ਕੇਜਰੀਵਾਲ ਨੇ ਦੇਖੋ ਜੀ ਦਿੱਲੀ ਦੇ ਪੀੜਤਾਂ ਨੂੰ, ਸਿੱਖ ਪੀੜਤਾਂ ਨੂੰ ਇੰਨੇ ਇੰਨੇ ਲੱਖ ਦੇ ਦਿੱਤੇ। ਸੋ ਹੁਣ ਜੇ ਇੰਨੀ ਕੀ ਸਾਡੀ ਕੀਮਤ ਹੈ, ਕੁਝ ਲੱਖ ਦੇ ਵਿੱਚ ਹੀ ਕੌਮੀ ਅਣਖ, ਗੈਰਤ ਔਰ ਇਕੱਤੀ ਸਾਲ ਦਾ ਇਨਸਾਫ ਅਸੀਂ ਰੋੜ ਦੇਣਾ, ਤੇ ਸਾਨੂੰ ਲੱਗਦਾ ਦੇਖੋ ਜੀ ਇੱਥੋਂ ਨਿਕਲਦਾ, ਫਿਰ ਸਤਿਗੁਰੂ ਹੀ ਸਾਡਾ ਰਾਖਾ ਹੈ। ਸੋ ਮੈਂ ਸਮਝਦਾ ਵੀ ਇਸ ਪਲ ਨੂੰ ਸੀਜ਼ ਕਰਨ ਦਾ ਮੌਕਾ ਹੈ, ਇਸ ਨੂੰ ਸੰਭਾਲਣ ਦਾ ਮੌਕਾ ਹੈ। ਪੰਜਾਬ ਦੀਆਂ ਸਾਡੀਆਂ ਧਿਰਾਂ ਵੀ ਇੱਕ ਸਿਸਟਮ ਡਿਵੈਲਪ ਕਰਨ ਵੱਲ ਤੁਰੀਏ, ਪਰਸਨੈਲਿਟੀਜ਼ ਨਾਲ ਜੁੜੀਆਂ ਹੋਈਆਂ ਗੱਲਾਂ ਫੋਰ ਔਰ ਅਗੇਂਸਟ ਇਹਨਾਂ ਨੂੰ ਪਿੱਛੇ ਰੱਖੀਏ, ਸਿਸਟਮ ਇਵੋਲਵ ਹੋਏਗਾ।
ਜੀ।
ਹੁਣ ਭਾਵੇਂ ਸਿੰਬੋਲਿਕ ਸਰਬੱਤ ਖਾਲਸਾ ਹੁੰਦਾ ਹੈ, ਵਿਸਾਖੀ ਤੱਕ ਪਹੁੰਚਦੇ ਹਾਂ, ਇੱਕ network World Parliament of Sikhs, ਇੱਕ ਢਾਂਚਾ ਦੁਨੀਆ ਭਰ 'ਚ ਜਿਹੜਾ ਕੌਮੀ ਆਜ਼ਾਦੀ ਵੱਲ ਲੈ ਕੇ ਜਾਏ। ਤੇ ਜੇ ਮੰਗ ਮੁੱਲ ਲੈ ਦੇ ਕੇ ਇਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਚੋਣਾਂ ਜਾਂ ਦੋ ਹਜ਼ਾਰ ਸਤਾਰਾਂ ਚ ਅਸੈਂਬਲੀ ਚੋਣਾਂ ਹੀ ਨੇ, ਤੇ ਫਿਰ ਜੋ ਕੁਝ ਉੱਨੀ ਸੌ ਵੀਹਵਿਆਂ ਦੇ ਅਕਾਲੀਆਂ ਨੂੰ ਅਸੀਂ ਕਹਿੰਦੇ ਆਂ ਵੀ ਤੁਰੇ ਤਾਂ ਅਸੀਂ ਪੰਥ ਨੂੰ ਆਜ਼ਾਦ ਕਰਵਾਉਣ, ਤੇ ਮਹੰਤਾਂ ਤੋਂ ਗੁਰਦੁਆਰੇ ਲੈ ਕੇ ਐਸੇ ਗੁਰਦੁਆਰਿਆਂ 'ਚ ਬੈਠੇ ਵੀ ਨੱਬੇ ਸਾਲ ਉੱਥੇ ਹੀ ਬੈਠੇ ਰਹੇ।
ਜੀ।
ਤੇ ਇਹ ਤੋਂ ਮੈਨੂੰ ਨਹੀਂ ਲੱਗਦਾ ਕਿ ਕੋਈ ਡਿਫਰੈਂਟ ਫਿਰ ਸਿਨੈਰੀਓ ਉੱਭਰੇਗਾ ਜੇ ਅਸੀਂ ਇਸ ਸਾਰੇ ਨੂੰ ਪੋਲੀਟੀਕਲ ਈਡੀਅਮ ਚੋਂ khalistan ਦੀ ਕਾਇਮੀ ਵੱਲ, ਅਕਾਲ ਤਖਤ ਸਾਹਿਬ ਦਾ ਸਿਸਟਮ, ਸਰਵਉੱਚਤਾ, ਇੱਕ ਵਰਲਡ ਪਾਰਲੀਮੈਂਟ ਆਫ ਸਿੱਖਸ ਜਿਹੜਾ ਬਣਾਉਣ ਵੱਲ ਨਹੀਂ ਤੋਰਦੇ। ਬਾਕੀ ਇਹ ਹੁਣ ਕੌਮ ਨੇ ਦੇਖਣਾ ਔਰ ਇਹ ਸਾਰੀ ਲੀਡਰਸ਼ਿਪ ਨੇ ਦੇਖਣਾ ਕਿ ਉਹਨੇ ਕਿਵੇਂ ਇਸ ਦਾ ਇਸਤੇਮਾਲ ਕਰਨਾ।
ਜੀ ਜੀ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ।